ਇਹਨਾ ਪਤਾ ਸੀ ਵੀ ਉਹਨਾਂ ਵਿੱਚ ਇਹ ਲਿਖਿਆ ਸੀ ਵੀ ਜਿਹੜੀ ਕਾਰਗਿਲ ਦੀ جنگ ਹੈਗੀ ਉਹ ਲੱਗ ਚੁੱਕੀ ਹੈਗੀ ਆ ਤੇ ਬਾਕੀ ਤੁਸੀਂ ਪਰਿਵਾਰ ਵਿੱਚ ਤੁਸੀਂ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ ਉਹ ਲੱਗ ਚੁੱਕੀ ਹੈਗੀ ਆਗੀ ਆ ਪਰ ਤੁਸੀਂ ਟੈਨਸ਼ਨ ਨਾ ਲਿਓ ਕਿਸੇ ਗੱਲ ਦੀ ਨਹੀਂ ਬੇਫਿਕਰ ਹੋ ਜਾਓ ਤੇ ਉਸ ਤੋਂ ਬਾਅਦ ਵੀ ਪਾਲ ਸਿੰਘ ਸਨੂ ਸਰਦਾਰ ਤਰਲੋਕ ਸਿੰਘ ਮੇਰੇ ਫਾਦਰ ਸਾਹਿਬ 21/8/1999 ਨੂੰ ਜਿਹੜੀ ਕਾਰਗਿਲ ਦੀ ਵਾਰ ਹੋਈ ਸੀ ਉਹਦੇ ਵਿੱਚ ਸ਼ਹੀਦ ਹੋ ਗਏ ਸਨ ਤੇ ਇਹ ਮੈਂ ਉਸ ਟਾਈਮ ਤੇ ਮੇਰੀ ਜਿਹੜੀ ਉਮਰ ਸੀ ਉਹ ਹੈਗੀ ਸੀ 16 ਸਾਲ ਦੀ ਮੈਂ ਪਲੱਸ 1 ਚ ਪੜਦਾ ਸੀ ਤੇ ਜਦੋਂ ਮੇਰੇ ਫਾਦਰ ਸਾਹਿਬ ਇਸ ਤਰ੍ਹਾਂ ਜਿਹੜੇ ਸ਼ਹੀਦ ਹੁੰਦੇ ਹੈਗੇ ਆ ਉਹਨਾਂ ਦਾ ਜਿਹੜਾ ਮਤਲਬ ਸਣਾ ਆਇਆ ਸੀ ਉਸ ਟਾਈਮ ਤੇ ਫੋਨ ਤੇ ਹੁੰਦੇ ਨਹੀਂ ਸੀ ਬਟ ਉਦੋਂ ਠਾਣੇ ਵਿੱਚ ਸਾਡੇ ਠਾਣਾ ਢਂਡੇਰ ਲੱਗਦਾ ਸੀ ਉਹਦੇ ਵਿੱਚ ਉਹ ਵਾਇਰਲੈਸ ਆਈ ਸੀ ਕਿ ਇਸ ਤਰ੍ਹਾਂ ਪਿੰਡ ਰਾਣੇ ਵਾਲੀ ਦੇ ਜਿਹੜੇ ਹੈਗੇ ਆ ਸੂਬੇਦਾਰ ਸਾਹਿਬ ਹੈਗੇ ਆ ਤਰਲੋਕ ਸਿੰਘ ਉਹ ਸ਼ਹੀਦ ਹੋ ਗਿਆ ਤੇ ਸਾਡੇ ਘਰ ਜਿਹੜੀ ਪੁਲਿਸ ਆਈ ਸੀ ਉਹਨਾਂ ਨੇ ਆਣ ਕੇ ਜਿਹੜਾ ਮੈਸੇਜ ਲਾਇਆ ਸੀ ਉਸ ਤੋਂ ਬਾਅਦ ਸ਼ਮਾਂ ਨੂੰ ਆਰਮੀ ਵਾਲੇ ਵੀ ਆਏ ਸੀ ਤੇ ਉਹਨਾਂ ਨੇ ਕਨਫਰਮ ਕੀਤਾ ਵੀ ਹਾਂ ਬਿਲਕੁਲ ਠੀਕ ਹੈ ਜੀ ਜਿਹੜਾ ਇਸਪ੍ਰਿੰਟ ਦੇ ਅਗੇ ਸਰਦਾਰ ਰਣਜੀਤ ਸਿੰਘ ਉਹ ਜਿਹੜਾ ਕਰਗਿਲ ਦੀ ਵਾਰ ਵਿੱਚ 21 8 1999 ਨੂੰ ਲੋਸ਼ੀਤ ਹੋ ਗਿਆ ਗਿਆ ਇਸ ਤਰੀਕੇ ਦਾ ਮਾਹੌਲ ਸੀ ਮਰ ਜਦੋਂ ਉਸ ਟਾਈਮ ਤੇ ਪਤਾ ਲੱਗਾ ਸੀ ਉਸ ਟਾਈਮ ਤੇ ਸਾਰੇ ਅਸੀਂ ਘਰੇ ਸੀ ਤੇ ਉਸ ਟਾਈਮ ਤੇ ਬਹੁਤ ਹੀ ਜ਼ਿਆਦਾ ਮਤਲਬ ਗੰਮੀਨ ਮਾਹੌਲ ਸੀ ਤੇ ਮਤਲਬ ਸਾਰੇ ਜਣੇ ਸਮਝ ਨਹੀਂ ਲੱਗਦੀ ਵੀ ਕੀ ਕਰੀਏ ਕੀ ਨਾ ਕਰੀਏ ਤੇ ਮਤਲਬ ਬਹੁਤ ਹੀ ਮਤਲਬ ਦੇਖਿਆ ਨਹੀਂ ਜਾਂਦਾ ਸੀ ਮਤਲਬ ਇਦਾਂ ਦਾ ਮਾਹੌਲ ਸੀ ਕਿਉਂਕਿ ਉਸ ਟਾਈਮ ਤੇ ਜਿਹੜੀ ਆ ਕਾਰਗਿਲ ਦੀ ਜਿਹੜੀ ਲੜਾਈ ਹੈਗੀ ਆ ਉਹ ਉਸ ਟਾਈਮ ਤੇ ਜਿਹੜੇ ਮਤਲਬ ਬਿਲਕੁਲ ਸਿਖਰਾਂ ਤੇ ਜਿਹੜੀ ਚੱਲਦੀ ਚੱਲ ਰਹੀ ਸੀ ਤੇ ਕਦੀ ਇਹੋ ਜਿਹਾ ਮਾਹੌਲ ਦੇਖਿਆ ਹੀ ਨਹੀਂ ਸੀ ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ ਜਾ ਤੇ ਤੁਹਾਨੂੰ ਪਤਾ ਹੀ ਹੈ ਸਰ ਮਤਲਬ ਕਾਫੀ ਹੁੰਦੀ ਹੈਗੀ ਆ ਪਰ ਇੱਕ ਬੰਨੇ ਉਹ ਮਾਨ ਵੀ ਮਹਿਸੂਸ ਹੁੰਦਾ ਹੈਗਾ ਵੀ ਮੇਰੇ ਫਾਦਰ ਸਾਹਿਬ ਜਿਹੜੇ ਕਿ ਆਪਣੇ ਦੇਸ਼ ਵਾਸਤੇ ਆਪਣੇ ਮਤਲਬ ਪਰਿਵਾਰ ਵਾਸਤੇ ਜਿਹੜਾ ਕਿ ਜਿਨ੍ਹਾਂ ਨੇ ਛੱਡ ਦਿੱਤੀ ਹੈਗੀ ਆ ਤੇ ਮਤਲਬ ਇੱਕ ਪੁੱਤਰ ਹੋਣ ਦੇ ਨਾਤੇ ਤੇ ਮਤਲਬ ਜਾਤ ਤੇ ਹੁੰਦਾ ਹੀ ਹੈ ਫਾਦਰ ਸਾਹਿਬ ਪਰ ਇੱਕ ਬੰਨੇ ਉਹ ਮਤਲਬ ਮਾਂ ਵੀ ਮਤਲਬ ਕਾਫੀ ਮਹਿਸੂਸ ਹੁੰਦਾ ਹੈਗਾ ਕਿ ਮੇਰੇ ਫਾਦਰ ਸਾਹਿਬ ਕੁਛ ਨਾ ਕੁਛ ਜਿਹੜੇ ਦੇਸ਼ ਵਾਸਤੇ ਕਰਕੇ ਗਏ ਗਏ ਜੀ ਚਾਹੁੰਦੇ ਸੀ ਤੁਸੀਂ ਫੌਜ ਦੇ ਵਿੱਚ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ ਜੀ ਉਹ ਹੁੰਦੇ ਮਤਲਬ ਤਾਂ ਫਿਰ ਤੇ ਆਰਮੀ ਚ ਬਿਲਕੁਲ ਜਾਣਾ ਸੀ ਉਹਨਾਂ ਦੀ ਦਿੱਲੀ ਖਵਾਏ ਸੀ ਵੀ ਮੈਂ ਆਪਣੇ ਜਿਹੜੇ ਵੱਡਾ ਬੇਟਾ ਹੈਗਾ ਉਹਨਾਂ ਨੂੰ ਆਰਮੀ ਵਿੱਚ ਜਿਹੜਾ ਵੀ ਮਤਲਬ ਮੈਂ ਭਰਤੀ ਕਰਵਾ ਸਰਕਾਰ ਵੱਲੋਂ ਇਸ ਵੀ ਸਨਮਾਨ ਮਿਲਿਆ ਹੈ ਹਾਂਜੀ ਸਰਕਾਰ ਵੱਲੋਂ ਮਤਲਬ ਸਨਮਾਨ ਬਹੁਤ ਵਧੀਆ ਮਾਨ ਸਨਮਾਨ ਮਿਲਿਆ ਹੈਗਾ ਮਤਲਬ ਮੇਰੇ ਫਾਦਰ ਸਾਹਿਬ ਜਿਹੜਾ ਗੇਟ ਬਣਿਆ ਹੈਗਾ ਪਿੰਡ ਰਾਣੇਵਾਲੀ ਵਿੱਚ ਉਹ ਉਹਨਾਂ ਨੇ ਬਣਾਇਆ ਹੈਗਾ ਸਰਕਾਰ ਨੇ ਬਣਾਇਆ ਹੈਗਾ ਤੇ ਬੜਾ ਵਧੀਆ ਹੈਗਾ ਮੈਂ ਇਸ ਟਾਈਮ ਤੇ ਨੌਕਰੀ ਵੀ ਸਰਕਾਰੀ ਕਰ ਰਿਹਾ ਹੈਗਾ ਡੀਸੀ ਆਫਿਸ ਅੰਮ੍ਰਿਤਸਰ ਦੇ ਵਿੱਚ ਤੇ ਜਿਹੜਾ ਸਰਕਾਰ ਵੱਲੋਂ ਮਤਲਬ ਕਾਫੀ ਮਾਨ ਸਨਮਾਨ ਜਿਹੜਾ ਦਿੱਤਾ ਗਿਆ ਹੈਗਾ ਇਹਟ ਮੁਰੇ ਨੰਗੀ ਦੇ ਜੋ ਆਪਣੇ ਬੱਚੇ ਨੂੰ ਇਸ ਬਾਰੇ ਦੱਸਦੇ ਜੋ ਕਿਸ ਤਰੀਕੇ ਨਾਲ ਸੱਚ ਭਾਗਣਾ ਜੀ ਬਿਲਕੁਲ ਬਿਲਕੁਲ ਮੈਂ ਜਦੋਂ ਪਿੰਡ ਆਪਣਾ ਚਾਹੀਦਾਗਾ ਰਾਣੇਵਾਲੀ ਉਦੋਂ ਮੇਰੇ ਫਾਦਰ ਸਾਹਿਬ ਦਾ ਜਿਹੜਾ ਗੇਟ ਬਣਿਆਗਾ ਉੱਥੋਂ ਜੋ ਨੰਗੀ ਦਾਗਾ ਬੜਾ ਵਧੀਆ ਵੀ ਲੱਗਦਾਗਾ ਪਰ ਕਿਤਨਾ ਕਿਤੇ ਮਤਲਬ ਮਨ ਚਾਹੁੰਦਾਗਾ ਕਿ ਜੇ ਕਾਸ਼ ਆ ਜੋ ਜਿੰਦੇ ਹੁੰਦੇ ਤੇ ਗੱਲ ਹੋਰ ਹੁੰਨੀ ਸੀ ਪਰ ਫਿਰ ਵੀ ਚਲੋ ਜਦੋਂ ਅਸੀਂ ਨੰਗਦੇ ਗਏ ਗੇਟ ਥਾਣੀ ਤੇ ਮਤਲਬ ਬੜਾ ਇੱਕ ਪ੍ਰਾਊਡ ਫੀਲ ਹੁੰਦਾਗਾ ਤੇ ਜਿਹੜਾ ਮੇਰਾ ਬੇਟਾ ਵੀ ਮੇਰੇ ਨਾਲ ਹੁੰਦਾ ਉਹ ਹਮੇਸ਼ਾ ਆਪਣੇ ਦਾਦਾ ਜੀ ਨੂੰ ਸਲੂਟ ਕਰਕੇ ਜਾਂ ਨਮਸੇ ਕਰਕੇ ਜਾਂ ਸਿਰ ਝੁਕਾ ਕੇ ਅਸੀਂ ਲੰਘਦੇ ਆਗੇ ਆਂ ਹਾਂਜੀ ਮੈਮ ਕੀ ਨਾਮ ਹੈ ਤੁਹਾਡਾ ਹਾਂਜੀ ਮੇਰਾ ਨਾਮ ਅਮਨਦੀਪਾ ਕਿੰਨਾ ਕਮਾਨ ਮਹਿਸੂਸ ਹੁੰਦਾ ਇਸ ਘਰ ਦੇ ਵਿੱਚ ਜਦ ਆ ਕੇ ਆਈ ਸੀ ਕਿ ਜਦੋਂ ਕਦੋਂ ਆਏ ਸੀ ਕਿਹਦੇ ਨਾਲ ਚੱਲੇ ਹਾਂਜੀ ਸਾਡੀ ਮੈਰਿਜ ਜਿਹੜੀ 2004 ਵਿੱਚ ਹੋਈ ਸੀ ਸਾਡੀ ਮੈਰੀ ਨੂੰ ਪਹਿਲਾਂ ਜਿਹੜੇ ਮਸੌਰਾ ਸਾਹਿਬ ਉਹ ਸ਼ਹਾਦਤ ਤੱਕ ਪਹੁੰਚਾ ਚੁੱਕੇ ਸਨ ਤੇ ਮੈਨੂੰ ਜਿੱਦਾਂ ਮੇਰੇ ਘਰ ਵਿੱਚ ਆਉਣ ਤੋਂ ਬਾਅਦ ਮੈਨੂੰ ਉਹਨਾਂ ਬਾਰੇ ਜੋ ਕੁਝ ਵੀ ਜਾਣਨ ਨੂੰ ਸੁਣਨ ਨੂੰ ਮਿਲਿਆ ਉਹ ਸਭ ਕੁਝ ਤੋਂ ਹੀ ਪਤਾ ਚੱਲਦਾ ਮੈਨੂੰ ਕਿ ਉਹ ਇੱਕ ਬੜੀ ਵਧੀਆ ਸਿੱਖਿਆ ਦੀ ਮਾਲਕ ਸੀਗੇ ਸਾਰਿਆਂ ਨਾਲ ਮਿਲਵਰਤਨਾਂ ਰਹਿੰਦੇ ਹੀ ਪਿਆਰ ਭਾਵਨਾ ਬਹੁਤ ਜ਼ਿਆਦਾ ਸੀ ਉਹਨਾਂ ਦੇ ਵਿੱਚ ਤੇ ਮੈਨੂੰ ਇਸ ਪਰਿਵਾਰ ਦਾ ਹਿੱਸਾ ਬਣ ਕੇ ਜਿਹੜਾ ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਹੈ ਪਿੰਡ ਦੇ ਵਿੱਚ ਗੇਟ ਬਣਿਆ ਅਨੰਦ ਦੇ ਜੋ ਬੱਚੇ ਨੂੰ ਕਿਸ ਤਰੀਕੇ ਨਾਲ ਸਿਖਾਇਆ ਸੀ ਅਸੀਂ ਜਦੋਂ ਵੀ ਆਪਣੇ ਪਿੰਡ ਜਾਂਦੇ ਹਾਂ ਉੱਥੇ ਜੋ ਉਹਨਾਂ ਦੀ ਜਾਦ ਵਿੱਚ ਸ਼ਕੀ ਜੀ ਦੀ ਜਾਦ ਵਿੱਚ ਚਿੱਤਰ ਪਾਇਆ ਗਿਆ ਹੈ ਤੇ ਇਹਨਾਂ ਨੇ ਆਪਾਲ ਜੀ ਨੇ ਉਹਨੂੰ ਆਪਣੇ بیٹے ਨੂੰ ਹਮੇਸ਼ਾ ਤੋਂ ਇਹੀ ਸਿਖਾਇਆ ਹੋਇਆ ਹੈ ਕਿ ਤੂੰ ਜਦੋਂ ਵੀ ਉੱਥੋਂ ਨੰਮ ਲਾਉਂਦਾ ਉਸਨੂੰ ਜਰ ਕਰਕੇ ਨਮਸਕਾਰ ਕਰਕੇ ਨੰਮਣਾ ਆ ਤੇ ਇਹ ਖੁੱਦ ਵੀ ਅਸੀਂ ਵੀ ਸਾਡਾ ਬੇਟਾ ਵੀ ਉੱਥੋਂ ਜਿਹੜਾ ਹਮੇਸ਼ਾ ਹੀ ਸੇਕ ਭਾ ਕੇ ਆਪਣੇ ਦਾਦਾ ਜੀ ਨੂੰ ਨਮਸਕਾਰ ਕਰਕੇ ਫੇਰੀ ਉੱਥੋਂ ਨੰਮਦਾ ਹੈ